ਸੋਲਾਂ ਮਾਰਚ ਨੂੰ ਫੌਜੀ ਪੁੱਤਰ ਕਰਮਜੀਤ ਨੇ ਛੁੱਟੀ ਤੇ ਘਰ ਆਉਣਾ ਸੀ, ਪਰ ਬਾਰਡਰ ਤੇ ਤਣਾਅ ਦੇ ਚਲਦੇ ਛੁੱਟੀਆਂ ਰੱਦ ਕਰਕੇ ਪੋਸਟ ਤੇ ਭੇਜ ਦਿੱਤਾ ਗਿਆ। ਤੇ ਪਾਕਿਸਤਾਨ ਵੱਲੋਂ ਜੰਮੂ ਕਸ਼ਮੀਰ ਦੇ Sunderbani sector ਵਿੱਚ ਕੀਤੀ ਸੀਜ਼ਫਾਇਰ ਦੀ ਉਲੰਘਣਾ ਵਿੱਚ Moga ਦਾ ਕਰਮਜੀਤ ਸ਼ਹੀਦ ਹੋ ਗਿਆ। ਜਿਵੇਂ ਹੀ ਸ਼ਹਾਦਤ ਦੀ ਖਬਰ ਪਿੰਡ ਪਹੁੰਚੀ ਤਾਂ ਮਾਤਮ ਪਸਰ ਗਿਆ ਤੇ ਮੰਗਲਵਾਰ ਨੂੰ ਜਦੋਂ ਉਹਨਾਂ ਦੀ ਮ੍ਰਿਤਕ ਦੇਹ ਉਹਨਾਂ ਦੇ ਘਰ ਪਹੁੰਚੀ ਤਾਂ ਤੁਸੀਂ ਵੇਖ ਸਕਦੇ ਹੋ ਉਸ ਵੇਲੇ ਦਾ ਮਾਹੌਲ। ਬਹਾਦਰ ਪੁੱਤ ਦੀ ਲਾਸ਼ ਨੂੰ ਨਿਹਾਰਦੀ ਮਾਂ, ਬਸ ਉਸ ਦੀਆਂ ਅੱਖਾਂ ਵਿੱਚ ਵਗਦੇ ਹੰਝੂ ਸਭ ਬਿਆਨ ਕਰ ਰਹੇ ਨੇ।
ਮੈਂ ਪੁੱਤ ਸਾਡੇ ਢਿੱਡ ਚ ਨਹੀਂ ਤੈਨੂੰ ਪਾਇਆ ਜਾਂਦਾ ਵੇ ਮੇਰੇ ਰਾਜਾ ਨੀ ਪੁੱਤਾ। ਹਾਏ, ਮੈਂ ਪੁੱਤਾ ਰੋਇਆ ਨਹੀਂ ਜਾਂਦਾ, ਢਿੱਡ ਚੋਂ ਸਾਹ ਮੁੱਕ ਗਏ ਵੇ, ਚੁੱਪ ਰਹਿ ਪੁੱਤਾ। ਮੈਂ ਪੁੱਤ ਤੇਰੀ ਮਾਂ ਨੂੰ ਕੀ ਕਹੀਏ ਦੜਾਸਾ ਵੇ ਪੁੱਤਾ। ਪੁੱਤ ਤੇਰੀ ਮਾਂ ਦੇ ਢਿੱਡ ਚ ਕਰੋੜੇ ਫਿਰਦੇ ਵੇ ਪੁੱਤਾ। ਵੇ ਰੱਬਾ,
ਭੈਣੇ ਬਹਿ ਜਾਓ, ਥੱਲੇ ਬਹਿ ਜਾਓ ਤੁਸੀਂ। ਭੈਣੇ ਬਹਿ ਜਾਓ ਥੱਲੇ, ਥੱਲੇ ਬਹਿ ਜਾਓ ਤੁਸੀਂ, ਥੱਲੇ ਬਹਿ ਜਾਓ ਤੁਸੀਂ।
ਮੇਰਾ ਵੀਰ ਮਾਂ ਰੱਬਾ।
ਆਜੋ ਭੈਣੇ ਅੱਗੇ ਉੱਠ ਕਰ।
ਮੈਂ ਗੋਪੀ ਵੇ ਆਪਣਾ ਵੀਰ ਮੁੜ ਕੇ ਨਹੀਂ ਆਇਆ।
ਚਾਰ ਸਾਲ ਪਹਿਲਾਂ ਹੀ ਕਰਮਜੀਤ ਨੇ ਆਰਮੀ ਜੁਆਇਨ ਕੀਤੀ ਸੀ ਤੇ ਇਸ ਵੇਲੇ ਉਹ ਅਠਾਰਵੀਂ ਲੈਫਟੀਨੈਂਟ ਬਟਾਲੀਅਨ 'ਚ ਬਤੌਰ ਰਾਈਫਲਮੈਨ ਤੈਨਾਤ ਸੀ। ਹੋਲੀ ਤੇ ਘਰ ਆਉਣਾ ਸੀ, ਪਰ ਹੋਲੀ ਦੇ ਰੰਗਾਂ ਦੀ ਥਾਂ ਤਿਰੰਗੇ 'ਚ ਲਿਪਟੀ ਪਹੁੰਚੀ ਲਾਸ਼ ਨੂੰ ਵੇਖ ਕੇ ਹਰ ਪਿੰਡ ਵਾਸੀ ਦੀਆਂ ਅੱਖਾਂ ਨਮ ਹੋ ਗਈਆਂ।
ਜੋ ਜਵਾਨ ਸ਼ਹੀਦ ਹੋਇਆ ਕਰਮਜੀਤ ਸਿੰਘ ਪੁੱਤਰ ਸਰਦਾਰ ਅਵਤਾਰ ਸਿੰਘ, ਇਹ ਜਿਹੜਾ ਇਹ ਕੋਈ ਵੀ ਇਹਦੀ ਚਾਲੀ ਪੱਚੀ ਸਾਲ ਦੀ ਉਮਰ ਸੀਗੀ। ਇਹ ਤੋਂ ਚਾਰ ਕੁ ਸਾਲ ਪਹਿਲਾਂ ਇਹ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ। ਬਹੁਤ ਹੀ ਹੋਣਹਾਰ ਬੱਚਾ ਸੀਗਾ ਤੇ ਬੜਾ ਹੀ ਹਰ ਇੱਕ ਦੇ ਮਨ ਨੂੰ ਭਾਉਂਦਾ ਸੀਗਾ। ਜੇ ਅਸੀਂ ਕਹੀਏ ਪਿੰਡ ਦੇ ਵਿੱਚ ਵੀ ਬੜਾ ਇੱਕ ਇਸ ਮੁੰਡੇ ਦਾ ਅਸਰ ਰਸੂਖ ਤੇ ਬੜਾ ਪਿਆਰ ਸੀਗਾ, ਜਿਹੜਾ ਇਹਨੂੰ ਬਹੁਤ ਹੀ ਇੱਕ ਵਧੀਆ ਇਨਸਾਨ ਵਜੋਂ ਜਾਣਿਆ ਜਾਂਦਾ ਸੀ। ਤੇ ਉਹਨੇ ਜਾ ਕੇ ਆਪਦੇ ਫੌਜ ਦੇ ਵਿੱਚ ਵੀ ਬਹੁਤ ਵਧੀਆ ਜਿਹੜਾ ਹੈਗਾ ਅਫਸਰਾਂ ਦੇ ਵੀ ਜਿਹੜਾ ਇੱਕ ਦਿਲ ਲੱਗਾ ਹੋਇਆ ਸੀਗਾ। ਪਰ ਇਹ ਜਿਹੜੀ ਅਣਹੋਣੀ ਹੋਈ ਆ, ਬਹੁਤ ਮੰਦਭਾਗੀ ਘਟਨਾ ਵਾਪਰੀ ਆ। ਤੇ ਇੱਥੇ ਜਿੱਥੇ ਅੱਜ ਪਰਿਵਾਰ ਨੂੰ ਬਹੁਤ ਵੱਡਾ ਇੱਕ ਦੁੱਖ ਲੱਗਾ ਹੈਗਾ, ਉੱਥੇ ਸਾਰੇ ਇਲਾਕੇ ਦੇ ਵਿੱਚ ਜਿਹੜੀ ਅੱਜ ਸੋਗ ਦੀ ਲਹਿਰ ਦੌੜ ਗਈ ਆ।
ਚੌਵੀ ਸਾਲ ਦੇ ਕਰਮਜੀਤ ਲਈ ਮਾਂ ਵਿਆਹ ਲਈ ਰਿਸ਼ਤੇ ਲੱਭ ਰਹੀ ਸੀ, ਪਰ ਹੋਣੀ ਤਾਂ ਕੁਝ ਹੋਰ ਹੀ ਸੋਚ ਕੇ ਬੈਠੀ ਸੀ। ਜਿੱਥੇ ਸਗਨਾਂ ਦਾ ਸਿਹਰਾ ਸਿਰ ਤੇ ਸਜਣਾ ਸੀ, ਉੱਥੇ ਕੀ ਪਤਾ ਸੀ ਕਿ ਸ਼ਹਾਦਤ ਦੇ ਫੁੱਲ ਚੜਾਏ ਜਾਣਗੇ। ਪਰ ਜਾਂਦੇ ਜਾਂਦੇ ਕਰਮਜੀਤ ਆਪਣੇ ਨਾਂ ਨੂੰ ਸਾਰਥਕ ਕਰ ਗਿਆ ਤੇ ਦੇਸ਼ ਲਈ ਆਪਣੇ ਕਰਮ ਨੂੰ ਨਿਭਾ ਕੇ ਜਿੱਤ ਕੇ ਰੁਖਸਤ ਹੋ ਗਿਆ। Moga ਤੋਂ ਅਵਤਾਰ ਸਿੰਘ ਖੁਰਮੀ ਦੀ ਰਿਪੋਰਟ, Daily Post Punjabi.
ਮੈਂ ਪੁੱਤ ਸਾਡੇ ਢਿੱਡ ਚ ਨਹੀਂ ਤੈਨੂੰ ਪਾਇਆ ਜਾਂਦਾ ਵੇ ਮੇਰੇ ਰਾਜਾ।
ਕੀ ਤੁਹਾਡਾ ਵੀ ਕੈਨੇਡਾ ਦਾ ਵੀਜ਼ਾ ਰਿਫਿਊਜ਼ ਹੋ ਚੁੱਕਾ ਹੈ ਜਾਂ ਤੁਹਾਡੇ ਆਈਲੈਟਸ ਵਿੱਚ ਘੱਟ ਬੈਂਡ ਕਰਕੇ ਤੁਹਾਡਾ ਕੈਨੇਡਾ ਵਿੱਚ ਦਾਖਲਾ ਨਹੀਂ ਹੋ ਪਾ ਰਿਹਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੀ ਐਕਸਪਰਟ ਟੀਮ ਦੇ ਨਾਲ, ਜੋ ਕਿ ਤੁਹਾਡੀ ਕੇਸ ਦੀ ਅਸੈਸਮੈਂਟ ਕਰਕੇ ਬੜੀ ਪਾਰਦਰਸ਼ਤਾ ਨਾਲ ਤੁਹਾਨੂੰ ਦੱਸ ਪਾਏਗੀ ਕਿ ਤੁਹਾਡੀ ਐਲੀਜੀਬਿਲਿਟੀ ਕਿਹੜੀ ਕੰਟਰੀ ਵਿੱਚ ਬਣ ਰਹੀ ਹੈ, ਅਗਰ ਕੈਨੇਡਾ ਵਿੱਚ ਬਣ ਰਹੀ ਹੈ ਤੇ ਕੀ ਰਿਕੁਆਇਰਮੈਂਟ ਹੈ। ਸੋ ਤੁਸੀਂ ਸਾਡੇ ਨਾਲ ਸੰਪਰਕ ਕਰੋ ਔਰ ਕੈਨੇਡਾ ਜਾਣ ਦੇ ਆਪਣੇ ਸੁਪਨੇ ਨੂੰ ਪੂਰਾ ਕਰੋ।